ਤੁਹਾਨੂੰ ਇੱਕ ਜੁਗਾੜ ਹੋਰ ਦਿਖਾਉਣੇ ਆਂਗੇ ਤੇ ਬਰਨਾਲੇ ਦਾ ਰੇਟ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਬਾਸਮਤੀ ਜਿਹੜੀ ਪੰਦਰਾਂ ਸੌ ਨੌ ਹੈ, ਉਹਦਾ ਬਰਨਾਲੇ ਦੇ ਵਿੱਚ ਜਿਹੜਾ ਰੇਟ ਰਿਹਾ ਹੈਗਾ ਉਹ ਰਿਹਾ ਹੈਗਾ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਤੱਕ। ਸੰਗਰੂਰ ਆਪਾਂ ਲੈ ਕੇ ਗਏ ਆ, ਰੇਟ ਲੱਗਿਆ ਉਹਦਾ ਅੱਜ ਤੇਈ ਅਕਤੂਬਰ ਨੂੰ ਜਿਹੜਾ ਰੇਟ ਲੱਗਿਆ ਹੈਗਾ ਉਹ ਲੱਗਿਆ ਜੀ। ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਨਵੇਂ ਬਲੌਗ ਸਵਾਗਤ ਹੈ। ਕਿਵੇਂ ਕਾਲੇ?
ਵਧੀਆ।
ਕਾਲਾ ਤੇ ਇੱਕ ਸਾਡਾ ਭਰਾ ਅੱਜ ਬਿੱਲੂ ਸਾਡੇ ਨਾਲ ਹੈ ਤੇ ਧਨੌਲੇ ਸੀਗੇ, ਧਨੌਲੇ ਤੋਂ ਜਾ ਰਹੇ ਹੁਣ ਬਰਨਾਲੇ ਨੂੰ। ਬਰਨਾਲੇ ਜਾ ਕੇ ਉਹ ਲੈ ਕੇ ਉਹਨਾਂ ਨੇ ਫੋਨ ਜਾ ਕੇ ਫੇਰ ਫੜ ਲਿਆਵਾਂਗੇ।
ਫੋਨ ਫੜ ਲਾ ਤੋ।
ਬਸ ਕਿਵੇਂ। ਲਓ ਵੀ ਮਿੱਤਰੋ, ਪਹਿਲਾਂ ਬਰਨਾਲੇ ਗਏ ਸੀ, ਬਰਨਾਲੇ ਐਲ ਈ ਡੀ ਜੀ ਚੇਂਜ ਕਰਕੇ ਫਿਰ ਘਰੇ ਆ ਗਏ ਸੀ। ਘਰੇ ਬਾਈ ਦਾ ਕੀਤਾ ਪੋਡਕਾਸਟ ਤੇ ਹੁਣ ਅਸੀਂ ਦੁਬਾਰੇ ਫੇਰ ਧਨੌਲੇ ਆ ਗਏ। ਧਨੌਲੇ ਆ ਕੇ ਬਾਈ ਨੂੰ ਅਸੀਂ ਇੱਥੋਂ ਬੱਸ ਚਾੜਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਸ਼ਾਰਟ ਵੀਡੀਓ ਨੇਗੀਆਂ ਉਹਤੇ ਕੰਮ ਕਰਨਾਗਾ, ਸ਼ਾਰਟ ਵੀਡੀਓ ਲੈ ਕੇ ਆਵਾਂਗੇ। ਬਾਈ ਬਿੱਲੂ ਦਾ ਜਿਹੜਾ ਪੋਡਕਾਸਟ ਹੈਗਾ ਉਹ ਬਾਈ ਕਾਲੇ ਵਾਲੇ ਚੈਨਲ ਤੇ ਤੁਸੀਂ ਦੇਖ ਸਕਦੇ ਹੋਗੇ। ਹੋਰ ਬਾਈ ਬਿੱਲੂ, ਤੇ ਬਾਈ ਵੀ ਆਪਣੇ ਜਿਹੜੇ ਚੈਨਲ ਤੇ ਮੰਨ ਵੀ ਸ਼ਾਰਟ ਵੀਡੀਓ ਦੇ ਵਿੱਚ ਨਾਲ ਹੋਊਗਾ, ਟੀਮ ਵਰਕ ਦੇ ਵਿੱਚ ਜਿਹੜਾ ਸਾਰਾ ਕੰਮ ਹੋਊਗਾ। ਤੇ ਇਹ ਬਲੌਗ ਨੂੰ ਚੱਲਦੇ ਨੂੰ ਸ਼ੇਅਰ ਕਰੀ ਚੱਲੋ। ਅੱਛਾ, ਗੱਡੀ ਚੱਲਦੀ ਹੈ ਲੋਕਲ, ਲੈ ਵੀ ਰਸਵੀਰ ਨੂੰ ਚੱਲਦੇ ਆ ਟਿਊਸ਼ਨ ਛੱਡਣ। ਹੋਰ ਸਹੀ ਹੈ। ਹਾਂ, ਸੋ ਦੋਸਤੋ ਫਾਈਨਲੀ ਆਪਾਂ ਪਹੁੰਚ ਗਏ ਦੀ ਘਰ ਤੇ ਅੱਜ ਜਿਹੜਾ ਬਲੌਗ ਆ ਜ਼ਿਆਦਾ ਲੰਬਾ ਨਹੀਂ ਬਣਿਆ ਕਿਉਂਕਿ ਅੱਜ ਜ਼ਿਆਦਾ ਕੰਮ ਨਹੀਂ ਕੀਤੇ ਹੈਗੇ। ਬਾਈ ਸਵੇਰੇ ਬਲਵਿੰਦਰ ਮਿਲ ਗਿਆ ਸੀ ਬਿੱਲੂ, ਉਸ ਤੋਂ ਬਾਅਦ ਅਸੀਂ ਬਰਨਾਲੇ ਜਾਏ ਸੀਗੇ ਤੇ ਉਸ ਤੋਂ ਬਾਅਦ ਬਸ ਕਾਲੇ ਕੋਲੇ ਬੈਠ ਕੇ ਤੇ ਆਪਣੇ ਐਡੀਟਿੰਗ ਜਿਹੜੀ ਕੰਪਿਊਟਰ ਤੇ ਸਿੱਖੀ ਹੈ। ਸੋ ਦੋਸਤੋ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸ਼ਾਰਟ ਵੀਡੀਓ ਲੈ ਕੇ ਆਇਆ ਕਰਾਂਗੇ, ਸੋ ਚੈਨਲ ਨੂੰ ਫੋਲੋ ਕਰਕੇ ਰੱਖ ਲਿਓ ਤੇ YouTube channel ਆ ਜਿਹੜਾ ਆਪਣਾ Amrik Bhaini Jassa, ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਕੱਲ੍ਹ ਆਪਾਂ ਝੋਨਾ ਵੱਢਿਆ ਸੀਗਾ ਤੇ ਮੈਂ ਕੱਲ੍ਹ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਜਿਹੜਾ ਆਪਾਂ ਝੋਨਾ ਬਰਨਾਲੇ ਸਿੱਟਣ ਦਾ ਇਰਾਦਾ ਸੀਗਾ, ਦੋ ਕੁ ਟਰਾਲੀਆਂ ਆਪਾਂ ਬਰਨਾਲੇ ਲੈ ਕੇ ਗਏ ਸੀਗੇ। ਬਰਨਾਲੇ ਦਾ ਰੇਟ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਬਾਸਮਤੀ ਜਿਹੜੀ ਪੰਦਰਾਂ ਸੌ ਨੌ ਹੈ, ਉਹਦਾ ਬਰਨਾਲੇ ਦੇ ਵਿੱਚ ਜਿਹੜਾ ਰੇਟ ਰਿਹਾ ਹੈਗਾ ਉਹ ਰਿਹਾ ਹੈਗਾ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਤੱਕ। ਆਪਣਾ ਜਿਹੜਾ ਲੱਗਿਆ ਸੀਗਾ ਮਤਲਬ ਦੋ ਕੁ ਟਰਾਲੀਆਂ ਸੀਗੀਆਂ, ਉਹ ਲੱਗੀਆਂ ਨੇ ਅਠਾਈ ਸੌ ਦੇ ਭਾਅ। ਤੇ ਜਿਹੜੀ ਆਪਾਂ ਬਾਅਦ 'ਚ ਵੱਢੀ ਹੈਗੀ ਕੱਲ੍ਹ, ਤੇ ਉਹ ਆਪਾਂ ਲੈ ਗਏ ਫਿਰ ਸੰਗਰੂਰ, ਕਿਉਂਕਿ ਇੱਥੇ ਰੇਟ ਜ਼ਿਆਦਾ ਘੱਟ ਸੀਗਾ। ਸੰਗਰੂਰ ਆਪਾਂ ਲੈ ਕੇ ਗਏ ਆ, ਰੇਟ ਲੱਗਿਆ ਉਹਦਾ ਅੱਜ ਜਿਹੜਾ ਅੱਜ ਦਾ ਰੇਟ ਹੈਗਾ, ਅੱਜ ਤਰੀਕ ਕਿੰਨੀ ਹੈ? ਤੇਈ ਹੈ ਨਾ, ਤੇਈ ਅਕਤੂਬਰ। ਤੇਈ ਅਕਤੂਬਰ ਨੂੰ ਜਿਹੜਾ ਰੇਟ ਲੱਗਿਆ ਹੈਗਾ ਉਹ ਲੱਗਿਆ ਜੀ ਤਿੰਨ ਹਜ਼ਾਰ ਸੱਤਰ ਰੁਪਈਏ, ਤਿੰਨ ਹਜ਼ਾਰ ਸੱਤਰ ਰੁਪਈਏ ਜਿਹੜਾ ਰੇਟ ਲੱਗਿਆ ਹੈਗਾ। ਤੇ ਜਿਹੜਾ ਆਪਣਾ ਪੰਦਰਾਂ ਸੌ ਨੌ ਵੈਰਾਈਟੀ ਸੀਗੀ ਉਹਦਾ ਰੇਟ ਹੈ ਇਹ। ਤੇ ਵੈਰਾਈਟੀ ਜਿਹੜੀ ਪੰਦਰਾਂ ਸੌ ਨੌ ਹੈ ਤਕਰੀਬਨ ਉਹ ਨਿਕਲੀ ਹੈਗੀ ਆਪਣੀ ਪੰਜਾਹ ਕੁ ਮਣ ਦੇ ਲਗਭਗ।
ਤੇ ਬਾਕੀ ਪ੍ਰੋਪਰ ਅਗਲੇ ਕੱਲ੍ਹ ਵਾਲੇ ਬਲੌਗ 'ਚ ਕਲੀਅਰ ਕਰ ਦਾਂਗੇ। ਤੇ ਬਾਕੀ ਜਿਹੜਾ ਇੰਨਾ ਕੁ ਮਤਲਬ ਹੋਇਆ ਐਸਟੀਮੇਟ ਜਿਹਾ। ਤੇ ਬਾਕੀ ਹੁਣ ਜਿਹੜਾ ਮਤਲਬ ਆਪਾਂ ਬਲੌਗ ਨੂੰ ਸਮਾਪਤੀ ਵੱਲ ਲੈ ਕੇ ਜਾਂਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਇੱਕ ਪਾਣੀ ਭਰਨਾ ਗਾ ਤੇ ਆਹ ਵੀ ਡਿਸਕਸ ਕਰ ਲੈਂਦੇ ਹਾਂ ਵੀ ਤੁਹਾਡੇ ਨਾਲ ਜਿਹੜਾ ਆਪਾਂ ਹੁਣ ਕਰ ਰਹੇ ਹਾਂ ਬੋਰ, ਕਿਉਂਕਿ ਜਿਹੜਾ ਆਪਣਾ ਪੁਰਾਣਾ ਬੋਰ ਸੀਗਾ ਉਹ ਹੋ ਗਿਆ ਸੀ ਮਿੱਤਰੋ ਖਰਾਬ। ਖਰਾਬ ਦਾ ਕਾਰਨ ਕੀ ਸੀਗਾ ਨਾ, ਪੈਪ ਮੰਗਦੀ ਸੀਗੀ ਛੋਟੀ ਮੋਟਰ ਟੋਟਾ, ਯਾਨੀ ਕਿ ਉਹ ਆਪਾਂ ਕੰਮਾਂ ਧੰਦਿਆਂ ਦੇ ਵਿੱਚ ਹੀ ਟਾਈਮ ਲੰਘਾਤਾ, ਟਾਈਮ ਲੱਗਿਆ ਨਹੀਂ ਹੈਗਾ ਅਤੇ ਉਹ ਮੋਟਰ ਮਤਲਬ ਜਿਹੜੀ ਨਾਲ ਚਿਪਕ ਗਈ, ਨਿਕਲੀ ਨਹੀਂ ਹੈਗੀ ਅਤੇ ਨਾਲ ਹੀ ਉਹਦੇ ਆਪਣਾ ਸਾਰਾ ਮਤਲਬ ਵਿੱਚ ਹੀ ਮੋਟਰ ਰਹਿ ਗਈ ਅਤੇ ਵਿੱਚ ਹੀ ਮਿੱਤਰੋ ਸਾਰਾ ਪੈਪ ਪੂਪ ਵਿੱਚ ਹੀ ਟੁੱਟ ਗਏ ਅਤੇ ਹੁਣ ਆਪਾਂ ਨੂੰ ਜਿਹੜਾ ਬੋਰ ਦੁਬਾਰੇ ਨਵਾਂ ਕਰਨਾ ਪੈ ਗਿਆ। ਅਤੇ ਇਹ ਬਾਈ ਆਏ ਵੇ ਨੇ ਕਿ ਸੁੱਖਪੁਰੇ ਮੋੜ ਤੋਂ। ਅਤੇ ਬੋਰ ਪਹਿਲਾਂ ਆਪਣਾ ਹੈਗਾ ਸੀਗਾ ਥੋੜ੍ਹਾ ਜਿਹਾ ਮਤਲਬ ਹੋਸਾ, ਆਹੀ ਢਾਈ ਤਿੰਨ ਸੌ ਫੁੱਟ ਵਾਲਾ ਸੀਗਾ। ਇਸ ਵਾਰ ਆਪਾਂ ਜਿਹੜਾ ਬੋਰ ਲਾ ਰਹੇ ਹਾਂ ਡੂੰਘਾ ਲਾ ਰਹੇ ਹਾਂ, ਤਕਰੀਬਨ ਲਾਵਾਂਗੇ ਛੇ ਸੌ ਦੇ ਪਾਰ। ਆਪਾਂ ਤਾਂ ਇੱਦੂ ਜ਼ਿਆਦਾ ਡੂੰਘਾ ਕਿਹਾ ਸੀਗਾ, ਪਰ ਉਹ ਕਹਿੰਦੇ ਵੀ ਇੱਦੂ ਜ਼ਿਆਦਾ ਡੂੰਘਾ ਲਾਉਣ ਦੀ ਸਾਡੇ ਕੋਲ ਮਤਲਬ ਕੋਈ ਉਹ ਨਹੀਂ ਹੈਗਾ, ਮਤਲਬ ਥੱਲੇ ਜਾ ਕੇ ਕਹਿੰਦੇ ਪਾਣੀ ਪੂਣੀ ਕੋਈ ਮਤਲਬ ਨਹੀਂ ਉਹ ਹੁੰਦਾ ਹੈਗਾ, ਪ੍ਰੋਪਰ ਪਾਣੀ ਨਹੀਂ ਮਿਲਦਾ। ਤਾਂ ਕਰਕੇ ਮਤਲਬ ਪੰਜ ਸੌ ਤੀਹ ਚਾਲੀ 'ਤੇ ਜਿਹੜੀ ਪੱਤਣ ਆਉਂਦੀ ਹੈਗੀ ਉਹਦਾ ਸੱਲ ਪਾ ਕੇ ਤਕਰੀਬਨ ਛੇ ਸੌ ਦੇ ਲਗਭਗ ਜਿਹੜਾ ਪਾਣੀ ਆਊਗਾ। ਅਤੇ ਇੱਧਰ ਆ ਗਿਆ ਰਸਵੀਰ। ਰਸਵੀਰ ਕੀ ਕਰੀਏ ਨਾ
ਬਨਾਨਾ ਖਾ ਲਾਂ।
ਬਨਾਨਾ। ਕਿਹੜੀ ਕਲਾਸ 'ਚ ਹੋ ਗਿਆ?
ਚੂਗਾ ਜੀ।
ਯੂ ਕੇ ਜੀ।
ਹਾਂ।
ਕੀ ਨਾਮ ਆ ਸਕੂਲ ਦਾ?
ਅਲੀਪੁਰ ਇੰਟਰਨੈਸ਼ਨਲ ਸਕੂਲ।
ਕਿੱਥੇ ਹੈਗਾ?
ਚੀਮੇ।
ਓਕੇ, ਹੋਰ ਗਾਣਾ ਸੁਣਾ ਦੇ ਫਿਰ ਇੱਕ।
ਕਿਹੜਾ?
ਕੋਈ ਵੀ ਸੁਣਾ ਦੇ। ਕਿਹੜਾ ਫੇਵਰੇਟ ਸਿੰਗਰ ਆ ਤੇਰਾ?
ਸਿੱਧੂ ਮੂਸੇਵਾਲਾ।
ਕਿਹੜਾ Song ਸੁਣਾਏਗਾ ਫਿਰ?
ਕਾਲੀ ਐਕਟਿਵਾ।
ਸੁਣਾਈ। ਕਾਲੀ ਐਕਟਿਵਾ ਦਾ ਹੈ ਹੀ ਨਹੀਂ ਸਿੱਧੂ ਮੂਸੇਵਾਲੇ ਦਾ।
ਲੇਕਿਨ
ਸੁਣਾ ਚੱਲ ਕਿਹਦਾ ਵੀ ਇਹ ਸੁਣਾ।
ਮੈਂ ਕਾਲੀ ਐਕਟਿਵਾ ਦਾ ਕਿਤੇ ਫੜ ਕੇ ਹੈਂਡਲ ਫੜ ਕੇ ਪਾਣੀ ਪਾਣੀ ਮੈਂ ਹੋ ਗਈ ਤੂੰ ਹੁਣ ਦੇ ਅੜ ਗਏ ਕਿਹੜਾ ਕੁਰਤੀ ਤੇ ਮੈਨੂੰ ਲੜਕਣ ਪੱਚ ਗਏ, ਲੜਦਾ ਕਾਬਦਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਫਸਾ ਤੋਂ ਗਿਰਦਾ ਨੀ, ਉਹਨੂੰ ਵਧੀਆ ਬਣਾ ਤੋਂ ਉਹ ਵੀ ਤਾਂ ਲਿਖਦਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਹੂੰ ਮੁੰਡਾ ਕਈ ਦਿਨਾਂ ਤੋਂ ਫਿਰਦਾ ਨਹੀਂ ਹੈ। ਤੇ ਹੁਣ ਆ ਗਈ ਆਪਣੀ ਮੋਟਰਾਂ ਦੀ ਲਾਈਟ ਮਿੱਤਰੋ, ਤੁਹਾਨੂੰ ਉਹ ਵੀ ਪ੍ਰੋਜੈਕਟ ਦਿਖਾਉਣੇ ਆ ਵੀ ਮੋਟਰਾਂ ਦੀ ਲਾਈਟ ਤੇ ਜਿਹੜਾ ਕਰਕੇ ਸਿਸਟਮ ਪਾਣੀ ਪੂਣੀ ਦਾ ਜਿਹੜਾ ਅਜੇ ਅਰੇਂਜਮੈਂਟ ਕੀਤੀ ਵੀ ਹੈ ਹਨਾ। ਤੇ ਇੱਥੋਂ ਆਪਾਂ ਸਿਸਟਮ ਜਿਹਾ ਜੁਗਾੜ ਜਿਹਾ ਕਰ ਲਿਆ ਸੀਗਾ। ਆਹ ਤਾਂ ਪਏ ਹੈਗੇ ਢੋਲ ਆਪਣੇ, ਤੇ ਆਹ ਮੋਟਰ ਹੈ ਜਿਹੜੀ, ਇਹਦੇ ਉੱਤੇ ਬਣਾ ਕੇ ਆਪਣੇ ਕੂਹਣੀ ਮੋੜ ਜਾ ਇੱਥੋਂ ਪਾਣੀ ਲੈ ਲਿਆ ਸੀਗਾ ਤੇ ਢੋਲ ਭਰ ਲੈਨੇ ਆ ਇੱਥੋਂ। ਢੋਲ ਭਰ ਕੇ ਇੱਥੇ ਇਸ ਤਰ੍ਹਾਂ ਪੈ ਦੱਬ ਕੇ ਪਾਈਪ ਤੇ ਉਧਰ ਆਪਣਾ ਲਾ ਲਿਆ ਦੀ ਕੁੱਲੂ ਪੰਪ, ਤੇ ਕੁੱਲੂ ਪੰਪ ਨਾਲ ਫਿਰ ਪਾਣੀ ਚਕਾ ਕੇ ਤਾਹਾਂ ਵਾਲੀ ਜਿਹੜੀ ਟੈਂਕੀ ਹੈਗੀ ਉਹਦੇ ਵਿੱਚ ਵਗ ਜਾਂਦਾ ਹੈਗਾ। ਤੇ ਫਾਈਨਲੀ ਜਿਹੜੀ ਹੁਣ ਮੈਨੂੰ ਲੱਗਦਾ ਲਾਈਟ ਸਾਢੇ ਅੱਠ ਵਜੇ ਆਉਣੀ ਸੀ, ਸਾਢੇ ਅੱਠ ਵਜੇ ਤੋਂ ਲੈ ਕੇ ਲਾਈਟ ਆਉਣੀ ਹੈਗੀ ਸਾਢੇ ਚਾਰ ਵਜੇ ਤੱਕ। ਤੇ ਮੈਂ ਹੁਣ ਨਾਲੇ ਆਪਣਾ ਬਲੌਗ ਪੂਰਾ ਹੋ ਜਾਊਗਾ ਟਾਈਮ, ਤੇ ਨਾਲੇ ਆਪਾਂ ਚਲਾਤੀ ਮੋਟਰ, ਤੇ ਨਾਲੇ ਤੁਹਾਨੂੰ ਇੱਕ ਜੁਗਾੜ ਹੋਰ ਦਿਖਾਉਣੇ ਆਂਗੇ। ਲਖਵਿੰਦਰ ਆ ਲਈ ਜਾ ਕੇ ਹੁਣ ਆਪਾਂ ਨੂੰ ਉੱਥੇ ਇਹ ਪਾਣੀ ਰੋਕਣ ਕਾਰਨ ਆ ਗਈ, ਆ ਗਈ ਲਈ ਜਾ ਕੇ ਪਾਣੀ ਰੋਕਣ ਖਾਤਰ ਨਾ, ਜਿਵੇਂ ਹੁਣ ਮੋਟਰ ਚੱਲ ਪਈ, ਇਹ ਆਪਾਂ ਪਾਣੀ ਹੁਣ ਉਧਰ ਉਹਦੇ ਵਿੱਚ ਪਾਉਣਾ ਗਾ। ਇਹ ਵੀ ਇੱਕ ਸਿਸਟਮ ਲਾਇਆ ਹੋਇਆ ਹੈਗਾ ਵੀ ਉੱਥੇ ਯਾਰ ਬੋਰੀ ਨਾਲ ਫੜਨ ਦੀ ਲੋੜ ਨਹੀਂ ਹੈਗੀ। ਆਹ ਸੋਟੀ ਦੇ ਆਪਾਂ ਆਹ ਸਿਸਟਮ ਬੰਨਿਆ ਹੋਇਆ, ਆਹ ਇਹਦੇ ਵਿੱਚ ਆਪਾਂ ਦੇਵਾਂਗੇ ਧੱਕਾ ਤੇ ਇਸ ਤਰ੍ਹਾਂ ਤੇ ਆਹ ਧੱਕ ਦਾ ਪਾਣੀ ਜਾਣ ਲੱਗ ਗਿਆ ਉਧਰ। ਇਸ ਤਰ੍ਹਾਂ ਸਿਸਟਮ ਕੀਤਾ ਹੋਇਆ, ਇਹ ਭਰ ਜੂਗਾ। ਤੇ ਅੱਜ ਦਾ ਬਲੌਗ ਆ ਜਿਹੜਾ ਫਿਲਹਾਲ ਇੰਨਾ ਹੀ ਹੈ ਮਿੱਤਰੋ। ਤੇ ਆਪਣੇ ਪੇਜ ਨੂੰ ਜਿਹੜਾ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਟਾਈਮ ਦਿੱਤਾ, ਧੰਨਵਾਦ ਜੀ।